Punjab ਦੀ ਸਿਆਸਤ ਦੇ ਵਿੱਚ ਲਗਾਤਾਰ ਉਥਲ-ਪੁਥਲ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਦੇ ਵੱਲੋਂ ਨਾਮਾਂਕਨ ਭਰ ਚੁੱਕੇ surjit kaur ਦੇ ਵੱਲੋਂ ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਛੱਡੀ ਜਾਂਦੀ ਹੈ, ਜਿਸ ਤੋਂ ਬਾਅਦ ਆਪ ਦੇ ਵਿੱਚ ਜੋ ਹੈ ਜਾਇਆ ਜਾਂਦਾ ਹੈ, ਆਪ ਜੁਆਇਨ ਕੀਤੀ ਜਾਂਦੀ ਹੈ। ਬਕਾਇਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਵਿੱਚ surjit kaur ਨੂੰ ਸ਼ਾਮਲ ਕਰਵਾਇਆ ਜਾਂਦਾ ਹੈ ਅਤੇ ਇਸੇ ਤੋਂ ਕੁਝ ਘੰਟੇ ਬਾਅਦ ਹੀ surjit kaur U-TURN ਲੈਂਦੇ ਹੋਏ ਦਿਖਾਈ ਦਿੰਦੇ ਨੇ। surjit kaur ਦੇ ਵੱਲੋਂ ਵਾਪਸੀ ਕੀਤੀ ਜਾਂਦੀ ਹੈ, ਅਕਾਲੀ ਦਲ ਦੇ ਵਿੱਚੋਂ ਵਾਪਸ ਸ਼ਾਮਲ ਹੋਇਆ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਉਥਲ-ਪੁਥਲ ਦੇਖਣ ਨੂੰ ਮਿਲੀ ਹੈ, ਜਿੱਥੇ surjit kaur ਦੇ ਵੱਲੋਂ ਪਹਿਲਾਂ ਤਾਂ ਜੋ ਜਲੰਧਰ ਵੈਸਟ ਤੋਂ ਆਪਣਾ ਨਾਮਾਂਕਨ ਭਰ ਚੁੱਕੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਪਰ ਉਸੇ ਤੋਂ ਬਾਅਦ ਜੋ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਦਿੰਦੇ ਨੇ, ਆਮ ਆਦਮੀ ਪਾਰਟੀ ਦਾ ਜੋ ਹੈ ਪੱਲਾ ਫੜਿਆ ਜਾਂਦਾ ਹੈ surjit kaur ਦੇ ਵੱਲੋਂ, ਜਿੱਥੇ ਭਗਵੰਤ ਸਿੰਘ ਮਾਨ ਦੇ ਵੱਲੋਂ ਉਹਨਾਂ ਨੂੰ ਭਰੋਸਾ ਵੀ ਦਿਵਾਇਆ ਜਾਂਦਾ ਹੈ ਕਿ ਤੁਹਾਨੂੰ ਇੱਕ ਵਧੀਆ ਅਹੁਦਾ ਦਿੱਤਾ ਜਾਵੇਗਾ, ਵਧੀਆ ਮਾਨ ਸਤਿਕਾਰ ਆਮ ਆਦਮੀ ਪਾਰਟੀ ਦੇ ਵਿੱਚ ਦਿੱਤਾ ਜਾਵੇਗਾ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਕੁਝ ਘੰਟੇ ਬਾਅਦ ਹੀ U-TURN ਲੈ ਲਿਆ ਜਾਂਦਾ surjit kaur ਦੇ ਵੱਲੋਂ। ਤੁਹਾਨੂੰ ਦੱਸ ਦਈਏ ਕਿ surjit kaur ਆਮ ਆਦਮੀ ਪਾਰਟੀ ਦੇ ਵਿੱਚੋਂ ਸ਼ਾਮਲ ਹੋਣ ਤੋਂ ਬਾਅਦ ਉਸੇ ਤੋਂ ਕੁਝ ਘੰਟੇ ਬਾਅਦ ਜੋ ਹੈ ਅਕਾਲੀ ਦਲ ਦੇ ਵਿੱਚ ਵਾਪਸੀ ਕਰ ਲੈਂਦੇ ਨੇ, ਬਾਗੀ ਧੜੇ ਦੇ ਵਿੱਚ ਵਾਪਸੀ ਕੀਤੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਉਥਲ-ਪੁਥਲ ਦੇਖਣ ਨੂੰ ਮਿਲੀ ਹੈ, ਜਿੱਥੇ ਦਲ ਬਦਲੀ ਪਹਿਲਾਂ ਤਾਂ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਵਾਪਸ ਪਾਰਟੀ ਦੇ ਵਿੱਚ ਆਇਆ ਜਾਂਦਾ ਹੈ। ਬਾਗੀ ਧੜੇ ਦੇ ਵੱਲੋਂ ਤੁਹਾਨੂੰ ਦੱਸ ਦਈਏ ਕਿ surjit kaur ਨੂੰ ਘਰ ਵਾਪਸੀ ਕਰਵਾਈ ਗਈ ਹੈ, ਅਕਾਲੀ ਦਲ ਦੇ ਵਿੱਚ ਫਿਰ ਤੋਂ ਸ਼ਾਮਲ ਕਰਵਾਇਆ ਗਿਆ ਹੈ। ਤਾਂ ਜਲੰਧਰ ਵੈਸਟ ਤੋਂ ਪਹਿਲਾਂ ਹੀ ਨਾਮਾਂਕਨ ਭਰ ਚੁੱਕੇ ਸੀ, ਆਪਣੀ ਨਾਮਜ਼ਦਗੀ ਭਰ ਚੁੱਕੇ ਸੀ surjit kaur, ਪਰ ਕਿਸੇ ਕਾਰਨਾਂ ਕਰਕੇ ਉਹ ਆਮ ਆਦਮੀ ਪਾਰਟੀ ਦਾ ਪੱਲਾ ਫੜਦੇ ਨੇ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਛੱਡ ਦਿੱਤਾ ਜਾਂਦਾ ਅਤੇ ਵਾਪਸ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਇਆ ਜਾਂਦਾ ਹੈ।
ਇਸੇ ਮੁੱਦੇ ਦੇ ਉੱਤੇ ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਫੋਨ ਕਾਲ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਸਪੋਕਸਪਰਸਨ ਜਗਤਾਰ ਸੰਘੇੜਾ ਜੀ ਜੁੜ ਚੁੱਕੇ ਨੇ।
ਸੰਘੇੜਾ ਜੀ, ਕੱਲ ਅਕਾਲੀ ਦਲ ਦੇ ਵੱਲੋਂ ਜੋ ਹੈ ਜਲੰਧਰ ਵੈਸਟ ਤੋਂ ਪਹਿਲਾਂ ਤੋਂ surjit kaur ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਅਤੇ ਕੁਝ ਕੁ ਘੰਟਿਆਂ ਬਾਅਦ ਉਹਨਾਂ ਦੇ ਵੱਲੋਂ U-TURN ਲੈ ਲਿਆ ਜਾਂਦਾ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਉਹਦੇ ਬਾਰੇ ਤਾਂ ਸਰਵੀਨ ਜੀ ਤੁਸੀਂ ਬੀਬੀ ਜਗੀਰ ਕੌਰ ਨੂੰ ਪੁੱਛੋ ਜਾਂ sukhbir badal ਨੂੰ ਪੁੱਛੋ ਕਿ ਉਹਨਾਂ ਦਾ ਹਸ਼ਰ ਕੀ ਹੋ ਰਿਹਾ ਉਹਨਾਂ ਦੇ ਕੰਮਾਂ ਕਰਕੇ।
ਜੀ।
ਤੇ ਜੇ ਕੋਈ ਭਗਵੰਤ ਮਾਨ ਸਾਹਿਬ ਦੀ ਪਾਰਟੀ ਨੂੰ, ਭਗਵੰਤ ਮਾਨ ਸਾਹਿਬ ਨੂੰ ਜਾਂ ਆਮ ਆਦਮੀ ਪਾਰਟੀ ਦੀ ਨੀਤੀਆਂ ਨੂੰ ਪਸੰਦ ਕਰਦਾ ਆ ਤੇ ਉਹ ਪਾਰਟੀ ਚ ਆਉਣਾ ਚਾਹੁੰਦਾ ਹੈ ਤਾਂ ਅਸੀਂ ਸ਼ਾਮਲ ਕਰਵਾ ਲਿਆ ਸੀ ਉਹਨਾਂ ਨੂੰ।
ਜੀ ਜੀ।
ਤੇ ਉਹ ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਸਿੰਬਲ ਦੇਣ ਤੋਂ ਬਾਅਦ, ਕੈਂਡੀਡੇਟ ਬਣਾਉਣ ਤੋਂ ਬਾਅਦ ਵੰਡਨ ਕਰਤਾ ਵੀ ਨਹੀਂ ਸਾਨੂੰ ਨਹੀਂ ਤੁਸੀਂ ਚਾਹੀਦੇ, ਜਿੱਦਾਂ ਆਪਾਂ ਕਿਸੇ ਬੰਦੇ ਨੂੰ ਛੱਡ ਦਈਦਾ ਹੁੰਦਾ, ਔਰ ਪ੍ਰਚਾਰ ਕਰਨਾ ਸ਼ੁਰੂ ਕਰਤਾ ਕਿ ਅਕਾਲੀ ਜਿਹੜੀ ਤੱਕੜੀ ਨੂੰ ਵੋਟ ਨਹੀਂ ਪਾਉਣੀ।
ਜੀ।
ਦੇਖੋ, ਹਿਸਟਰੀ 'ਚ ਪਹਿਲੀ ਵਾਰੀ ਹੋਇਆ ਕਿਸੇ ਪਾਰਟੀ ਨੇ ਆਪਣੇ ਹੀ ਸਿੰਬਲ ਨੂੰ ਨਕਾਰਿਆ ਹੋਵੇ ਵੀ ਮੇਰੇ ਸਿੰਬਲ ਨੂੰ ਵੋਟ ਨਹੀਂ ਦੇਣੀ ਹੈਗੀ।
ਜੀ।
ਉਹਨਾਂ ਦਾ ਜਿਹੜਾ ਬਾਗੀ ਧੜਾ ਆ, ਬੀਬੀ ਜਗੀਰ ਕੌਰ ਤੇ ਹੋਰ ਸਾਰੇ ਲੋਕ ਜਿਹੜੇ ਆ, ਉਹ ਕਹਿਣ ਲੱਗ ਗਏ ਨਹੀਂ ਤੱਕੜੀ ਨੂੰ ਪਾਉਣੀ ਆ, ਜਿਹੜੇ ਕਿ sukhbir badal ਦੇ ਖਿਲਾਫ ਨੇ। ਚਲੋ ਇਹ ਉਹਨਾਂ ਦਾ ਆਪਣਾ ਅੰਦਰੂਨੀ ਮਾਮਲਾ ਆ, ਬੋਟਮ ਤੇ ਚਲੇ ਗਈ ਆ, ਅਕਾਲੀ ਦਲ ਖਤਮ ਹੋਣ ਦੇ ਕਿਨਾਰੇ ਆ। ਤੇ ਇਨ ਦਾ ਮੀਨ ਟਾਈਮ ਜਦੋਂ ਪਾਰਟੀ ਕਾਰਕੁਨ ਨੂੰ, ਵਲੰਟੀਅਰਸ ਨੂੰ ਸੰਪਰਕ ਕੀਤਾ ਗਿਆ ਕਿ ਉਹ ਇੰਟਰਸਟਡ ਨੇ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨਾਲ ਸਹਿਮਤ ਨੇ, ਤਾਂ ਅਸੀਂ ਜੁਆਇਨ ਕਰਾ ਲਿਆ, ਵੈਰੀ ਸਿੰਪਲ।
ਹਾਂਜੀ। ਜੀ।
ਸੋ ਉਹਨਾਂ ਨੇ ਦੁਬਾਰਾ ਦਬਾਅ ਪਾ ਲਿਆ ਉਹਨਾਂ ਤੇ ਜਾਂ ਜੋ ਵੀ, ਅਸੀਂ ਤਾਂ ਇਸ ਚੀਜ਼ 'ਚ ਪੈਂਦੇ ਨਹੀਂ ਨਾ, ਤੇ ਇਸ ਕਰਕੇ ਉਹ ਦੁਬਾਰਾ ਫੇਰ ਉਹਨਾਂ ਨੇ ਡਿਕਲੇਅਰ ਕਰਤਾ ਵੀ ਨਹੀਂ ਅਸੀਂ ਉੱਧਰ ਹੀ ਹਾਂ। ਵੈਰੀ ਸਮਾਲ ਥਿੰਗ, ਇਹ ਉਹਨਾਂ ਦੀ ਮਰਜ਼ੀ ਹੈ, ਹਰ ਇੱਕ ਵਿਅਕਤੀ ਦੀ ਮਰਜ਼ੀ ਹੁੰਦੀ ਹੈ ਵੀ ਉਹਨੇ ਕਿਹੜੀ ਪਾਰਟੀ ਨਾਲ ਰਹਿਣਾ ਜਾਂ ਕਿਹੜੀ ਪਾਰਟੀ ਨਾਲ ਰਹਿਣਾ। ਪੋਲਿਟਿਕਸ ਦੇ ਵਿੱਚ ਥੋੜ੍ਹਾ ਦਿਲਚਸਪ ਜਿਹਾ ਇਹ ਜ਼ਰੂਰ ਬਣ ਜਾਂਦਾ ਹੈ ਜਾਂ ਸਥਿਤੀ ਜ਼ਰੂਰ ਹੋਰ ਤਰ੍ਹਾਂ ਦੀ ਹੋ ਜਾਂਦੀ ਹੈ। ਸੋ ਉਹਦੇ ਵਿੱਚ ਤੁਹਾਡੇ ਸਾਹਮਣੇ ਹੀ ਹੈ ਜੋ ਕੁਛ ਹੋ ਰਿਹਾ।
ਜੀ, ਪਰ ਜਦੋਂ ਬੀਬੀ ਜਗੀਰ ਕੌਰ ਜੀ ਵਾਪਸੀ ਲੈ ਕੇ ਆਉਂਦੇ ਨੇ ਅਕਾਲੀ ਦਲ ਦੇ ਵਿੱਚ, ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ ਕਿ ਤਾਕਤ ਦੇ ਜ਼ੋਰ ਤੇ ਕਈ ਵਾਰ ਕਿਸੇ ਨੂੰ ਵਰਗਲਾ ਲਿਆ ਜਾਂਦਾ ਹੈ। ਉਹਨਾਂ ਦੇ ਇਸ ਬਿਆਨ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਇਹਨਾਂ ਦੀਆਂ ਗੱਲਾਂ ਦੀ ਹੁਣ ਚਾਹੇ ਉਹ ਬੀਬੀ ਜਗੀਰ ਕੌਰ ਦੀ ਗੱਲ ਹੈ, ਚਾਹੇ ਇਹਨਾਂ ਦੇ ਹੋਰ ਆਗੂਆਂ ਦੀਆਂ ਗੱਲਾਂ ਨੇ, ਚਾਹੇ sukhbir badal ਕੈਂਪ ਦੀਆਂ ਗੱਲਾਂ ਨੇ, ਇਹਨਾਂ ਤੇ ਲੋਕ ਹੁਣ ਭਰੋਸਾ ਨਹੀਂ ਕਰਦੇ। ਇਹ ਭਰੋਸੇਯੋਗਤਾ ਗੁਆ ਚੁੱਕੇ ਨੇ। ਇਹ ਸਾਰੇ ਲੋਕ ਜਿਹੜੇ ਜੋ ਮਰਜ਼ੀ ਬੋਲੀ ਜਾਣ, ਉਹਦਾ ਮਤਲਬ ਇਹ ਥੋੜ੍ਹੀ ਹੈ ਵੀ ਉਹ ਸੱਚਾਈ ਹੈ। ਸੱਚਾਈ ਉਹੀ ਹੈ ਜਿਹੜੀ ਮੈਂ ਤੁਹਾਡੇ ਸਾਹਮਣੇ ਦੱਸੀ ਹੈ। ਵਰਗਲਾਉਣਾ ਕਾਹਦੇ ਲਈ ਹੈ ਕਿਸੇ ਨੇ? bibi surjit kaur ਤਾਂ ਵਿਚਾਰੇ ਆਪ ਇਕੱਲੇ ਤੁਰੇ ਫਿਰਦੇ ਸੀਗੇ, ਉਹਨਾਂ ਨੂੰ ਕੋਈ ਪੁੱਛਦਾ ਨਹੀਂ ਸੀਗਾ। ਕਿਉਂ ਨਹੀਂ ਇਹ ਸੰਭਾਲ ਸਕੇ ਪਹਿਲਾਂ ਜਿਹੜੇ ਬਾਕੀ ਵਰਗਲਾ ਕੇ ਲੈ ਗਏ? ਇਹਨਾਂ ਦੀ ਤੁਸੀਂ ਭਰੋਸੇਯੋਗਤਾ ਇਹ ਦੇਖ ਲਓ, ਕੱਲ ਜਦੋਂ ਇਹ ਦਰਬਾਰ ਸਾਹਿਬ ਜਾ ਕੇ ਦੀ ਖਿਮਾ ਜਾਚਨਾ ਕਰ ਰਹੇ ਸੀਗੇ, ਮੈਂ ਤਾਂ ਇਹ ਕਹਿੰਦਾ 10-10 15-15 ਸਾਲ ਉਸ ਪੀਂਘ ਦੇ ਝੂਟੇ ਲੈ ਕੇ, ਹਾਂਜੀ, ਜਿਹਦੇ ਕਰਕੇ ਅਕਾਲੀ ਦਲ ਬਰਬਾਦ ਹੋਇਆ, ਆਪ ਹੁਣ ਕਹਿ ਰਹੇ ਅਸੀਂ ਖਿਮਾ ਜਾਚਨਾ ਕਰ ਰਹੇ ਹਾਂ।
ਜੀ।
ਇਹਨਾਂ ਨੂੰ ਖਿਮਾ ਕਰਨਾ ਚਾਹੀਦਾ ਹੈ? ਇਹਨਾਂ ਨੇ ਪੰਜਾਬ ਦੀ ਜਵਾਨੀ ਤਬਾਹ ਕਰਤੀ। ਹਾਂਜੀ, ਕਹਿੰਦੇ ਉਹ ਡੀਜੀਪੀ ਫਲਾਣੇ ਨੂੰ ਲਾਤਾ, ਉਹ ਵੀ ਸਾਤੋਂ ਗਲਤੀ ਹੋ ਗਈ। ਅਸੀਂ ਜਿਹੜੀ ਉਹ ਬੇਅਦਬੀ ਦੇ ਲੋਕਾਂ ਨੂੰ ਸਜ਼ਾ ਨਹੀਂ ਦੇ ਸਕੇ, ਉਹ ਵੀ ਸਾਡੇ ਤੋਂ ਗਲਤੀ ਹੋ ਗਈ। ਯੈਸ, ਇਹ ਤਾਂ ਪੰਜਾਬ ਨੇ ਦੱਸਤਾ ਇਹਨਾਂ ਨੂੰ ਵੀ ਇਹਨਾਂ ਨੇ ਗਲਤੀ ਤੇ ਗਲਤੀ ਕੀਤੀ ਆ, ਇਹਨਾਂ ਨੇ ਪੰਥ ਨੂੰ ਅੰਦਰੋਂ ਖੋਰਾ ਲਾਇਆ, ਪੰਜਾਬ ਦੀ ਜਵਾਨੀ ਦਾ ਘਾਣ ਕੀਤਾ, ਪੰਜਾਬ ਨੂੰ ਆਰਥਿਕ ਤੌਰ ਤੇ ਗੁਲਾਮ ਕੀਤਾ। ਇਹ ਇਹੋ ਜਿਹੇ ਬੰਦਿਆਂ ਨੂੰ ਹੁਣ ਇੰਨੇ ਨਾਲ ਇਹਨਾਂ ਨੂੰ ਲੋਕ ਐਕਸੈਪਟ ਕਰ ਲੈਣਗੇ? ਇਹ ਦੋਨੇ ਬਰਾਬਰ ਦੇ ਦੋਸ਼ੀ ਨੇ। ਜਾਂ ਤਾਂ ਇਹ ਦੋਨੇ ਕੈਂਪ ਜਾ ਕੇ ਇਕੱਠੇ ਹੋ ਕੇ ਉੱਥੇ ਦਰਬਾਰ ਸਾਹਿਬ ਜਾ ਕੇ ਬੈਠਣ, ਤਾਂ ਕਿ ਲੋਕ ਇਹਨਾਂ ਦੀ ਸ਼ਕਲਾਂ ਦੇਖ ਸਕਣ ਵੀ ਕਿਹੜੇ ਮੂੰਹ ਨਾਲ ਆਏ ਆ। ਇਹ ਚੰਗੀ ਗੱਲ ਆ ਵੀ ਇਹਨਾਂ ਨੇ ਆਪਣੇ ਬਿਲਕੁਲ ਸਪਸ਼ਟ ਤੌਰ ਤੇ ਇਹਨਾਂ ਨੇ ਮੰਨਿਆ ਕਿ ਡੀਜੀਪੀ ਲਾਉਣਾ ਵੀ ਗਲਤ ਸੀ, ਇਜ਼ਹਾਰ ਆਲਮ ਦੀ ਵਾਈਫ ਨੂੰ ਟਿਕਟ ਦੇਣਾ ਵੀ ਗਲਤ ਸੀ, ਹਾਂਜੀ, ਪੰਜਾਬ ਦੇ ਨੌਜਵਾਨੀ ਦਾ ਘਾਣ ਕਰਨਾ ਵੀ ਗਲਤ ਸੀ, ਪੰਜਾਬ ਨੂੰ ਆਰਥਿਕ ਤੌਰ ਤੇ ਬਰਬਾਦ ਕਰਨਾ ਵੀ ਗਲਤ ਸੀ।
ਜੀ।
ਉਹੀ ਅਸੀਂ ਕਹਿੰਦੇ ਆ ਪੰਜਾਬ ਨੂੰ ਲੁੱਟਿਆ ਇਹਨਾਂ ਨੇ ਚੰਗੀ ਤਰ੍ਹਾਂ।
ਜੀ।
ਤੇ ਇਹ ਮਤਲਬ ਉਹਦੇ ਨਾਲ ਇਹਨਾਂ ਦੇ ਦੋਸ਼ ਮੁਕਤ ਥੋੜੀ ਹੋ ਜਾਂਦੇ ਆ ਜਿਹੜੇ ਇਹਨਾਂ ਦੇ ਮਹਿਲ ਮਨਾਰੇ ਬਣੇ ਹੋਏ ਆ। ਹੁਣ ਤੱਕ ਇਹਨਾਂ ਨੇ ਇੰਨਾ ਕੁਝ ਕੀਤਾ ਪੰਜਾਬ ਨੂੰ ਇਸ ਕਗਾਰ ਤੇ ਲੈ ਆਂਦਾ, ਇਹਨਾਂ ਦੇ ਮਾਫੀ ਮੰਗਣ ਨਾਲ ਥੋੜੀ ਪੰਜਾਬ ਠੀਕ ਹੋ ਜਾਣਾ ਹੈ। ਸੋ ਇਹਨਾਂ ਨੂੰ ਕੋਈ ਨਹੀਂ, ਇਹਨਾਂ ਦੀ ਗੱਲ ਨੂੰ ਨਹੀਂ ਕੋਈ ਸੁਣਦਾ ਹੈਗਾ, ਇਹ ਉਦਾਂ ਹੀ ਜੋ ਮਰਜ਼ੀ ਬੋਲ ਲੈਂਦੇ ਆ। ਇੱਕ ਬੀਬੀ ਜੀ ਨੇ, surjit kaur ਜੀ ਨੇ, ਮੈਂ ਤਾਂ ਇਹ ਕਹਿੰਦਾ ਵੀ ਚਲੋ ਇਹਨਾਂ ਨੇ ਕੈਂਡੀਡੇਟ ਬਣਾਇਆ, ਉਹਨੂੰ ਨਹੀਂ ਸੰਭਾਲ ਸਕੇ ਇਹ। ਇਹ ਪੰਥ ਦੀ ਗੱਲ ਕਿੱਥੋਂ ਕਰ ਸਕਦੇ ਆ, ਇਹ ਪਾਰਟੀਆਂ ਦੀ ਗੱਲ ਕਿੱਥੋਂ ਕਰ ਸਕਦੇ ਆ? ਇਹ ਨਕਾਰਾ ਹੋ ਚੁੱਕੇ ਆ, ਇਹ ਸਿਰਫ ਉਦਾਂ ਹੀ ਬੋਲਦੇ ਰਹਿੰਦੇ ਆ ਕੁਛ ਨਾ ਕੁਛ।
ਸੰਘੇੜਾ ਜੀ, ਅਕਾਲੀ ਦਲ ਦੇ ਜੇਕਰ ਮੌਜੂਦਾ ਹਾਲਾਤ ਦੀ ਗੱਲ ਕੀਤੀ ਜਾਵੇ ਤਾਂ ਮੌਜੂਦਾ ਸਥਿਤੀ ਬਾਰੇ ਤੁਹਾਡਾ ਕੀ ਕਹਿਣਾ ਹੈ, ਜੋ ਅਕਾਲੀ ਦਲ ਦੀ ਇਸ ਵਕਤ ਸਥਿਤੀ ਬਣੀ ਹੋਈ ਹੈ?
ਸਥਿਤੀ ਮੈਂ ਪਹਿਲਾਂ ਹੀ ਦੱਸਿਆ ਤੁਹਾਨੂੰ, ਦੇਖੋ 10 ਸੀਟਾਂ ਤੇ ਤਾਂ ਇਹਨਾਂ ਦੀ ਜ਼ਮਾਨਤ ਜ਼ਬਤ ਹੋ ਚੁੱਕੀ ਹੈ।
ਜੀ।
ਲੋਕ ਸੋਚਦੇ ਸੀ, ਲੋਕ ਤਾਂ ਕੁਝ ਹੋਰ ਸੋਚਦੇ ਸੀ, ਇਹ ਸੋਚਦੇ ਸੀ ਵੀ ਅਸੀਂ ਬਾਟਮ ਤੇ ਆ, ਜਦੋਂ ਇਹਨਾਂ ਦੀਆਂ ਬਹੁਤ ਥੋੜੀਆਂ ਸੀਟਾਂ ਰਹਿ ਗਈਆਂ ਸੀਗੀਆਂ ਪਿਛਲੀਆਂ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ।
ਜੀ।
ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਸੰਘਰਸ਼ ਵਿੱਚੋਂ ਨਿਕਲੀ ਹੋਈ ਪਾਰਟੀ ਸੀਗੀ, ਜਿਹੜੀ ਪੰਥ ਦੀ ਪਾਰਟੀ ਕਹੀ ਜਾਂਦੀ ਸੀ ਕਿਸੇ ਵੇਲੇ, ਜਿਨ੍ਹਾਂ ਨੇ ਮੋਰਚੇ ਲਾਏ ਆ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਆ, ਪਿਛਲੇ 20 ਸਾਲ 'ਚ ਉਹਦਾ ਇੰਨਾ ਨਿਘਾਰ ਆ ਗਿਆ ਔਰ ਇਹ ਆਪਣਾ ਘਰ ਭਰਨ ਲੱਗ ਗਏ ਆ ਜਿਹੜਾ ਸਾਰਿਆਂ ਦੇ ਸਾਹਮਣੇ ਆ। ਉਹਦੇ ਵਿੱਚ 10 ਲੋਕ ਸਭਾ ਸੀਟਾਂ ਤੇ ਉਸ ਪੰਥਕ ਪਾਰਟੀ ਦੀ, ਉਸ ਰੀਜਨਲ ਪਾਰਟੀ ਦੀ ਜ਼ਮਾਨਤ ਜ਼ਬਤ ਹੋਈ ਆ। They are no more ਪੰਥਕ ਐਨੀ ਮੋਰ। ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ, ਪੰਜਾਬੀਆਂ ਨੇ, ਸਿੱਖਾਂ ਨੇ, ਸਾਰੇ ਪੰਜਾਬੀਆਂ ਨੇ ਇਹਨਾਂ ਨੂੰ ਬੁਰੀ ਤਰ੍ਹਾਂ ਨਕਾਰ ਦਿੱਤਾ ਆ। ਹੁਣ ਉਹਦਾ ਸਿੱਟਾ ਇਹ ਨਿਕਲਿਆ ਵੀ ਉਹ ਇੱਕ ਦੂਸਰੇ ਨਾਲ ਲੜਾਈ ਕਰਕੇ, ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਕੇ ਥੋੜ੍ਹੀ ਜਿਹੀ ਆਪਣਾ ਸਿਆਸੀ ਜ਼ਮੀਨ ਲੱਭਦੇ ਫਿਰਦੇ ਆ, ਪਰ ਇਹਨਾਂ ਨੂੰ ਮਿਲਣੀ ਨਹੀਂ ਹੈ। ਬਸ ਇੰਨਾ ਕੁ ਬਹੁਤ ਹੈ ਇਹਨਾਂ ਵਾਸਤੇ।
ਜੀ, ਧੰਨਵਾਦ ਜੀ।
Thank you.